ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ। ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਵਿਰੋਧੀਆਂ ਦੇ ਨਾਲ ਨਾਲ ਜਿਹੜੇ ਪਾਰਟੀ ਨੂੰ ਛੱਡ ਕੇ ਗਏ ਨੇ, ਉਹਨਾਂ ਦੇ ਉੱਤੇ ਤਿੱਖੇ ਤੰਜ਼ ਕਸੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਤਿਹਾਸ ਗਵਾਹ ਹੈ, ਜੇਕਰ ਉਹ ਬਣੇ ਨੇ ਤਾਂ ਉਹਨਾਂ ਨੂੰ ਬਣਾਉਣ ਵਾਲੀ ਕਾਂਗਰਸ ਹੈ, ਪਰੰਤੂ ਕਾਂਗਰਸ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਛੱਡ ਕੇ ਜਾਣਾ ਉਹਨਾਂ ਲਈ ਮਜਬੂਰੀ ਨਹੀਂ, ਖਾਸ ਕਰਕੇ ਦਗੇਬਾਜ਼ੀ ਹੈ। ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਹੋਰ ਕੀ ਕੁ ਸਲਾਹ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਔਰ ਜਿਨ੍ਹਾਂ ਲੋਕਾਂ ਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ, ਮੇਰਾ ਖਿਆਲ ਬਚਪਨ ਤੋਂ ਲੈ ਕੇ ਤੇ ਸਾਰਾ ਕੁਝ ਉਹਨਾਂ ਦੇ ਪਰਿਵਾਰਾਂ ਦਾ ਤੇ ਉਹਨਾਂ ਦਾ ਸਭ ਕੁਝ ਸਵਾਰਿਆ, ਅੱਜ ਜਦੋਂ ਪਾਰਟੀ ਛੱਡ ਕੇ ਉਹ ਲੋਕ ਜਾਂਦੇ ਨੇ ਤੇ ਫਿਰ ਪਾਰਟੀ ਦੀ ਬਹੁਤ ਨਿਖੇਧੀ ਕਰਦੇ ਨੇ। ਮੈਂ ਉਹਨਾਂ ਨੂੰ ਹਮੇਸ਼ਾ ਇਹ ਰਾਏ ਦਿੰਦਾ ਕਿ ਕਈ ਵਾਰੀ ਓਪਰਚੁਨਿਟੀ ਤੁਹਾਨੂੰ ਮਿਲਦੀ ਹੈ, ਤੁਸੀਂ ਚਲੇ ਜਾਂਦੇ ਹੋ, ਕੋਈ ਗੱਲ ਨਹੀਂ, ਤੁਸੀਂ ਚਲੇ ਗਏ, ਲੇਕਿਨ ਕਮ ਸੇ ਕਮ ਜਿਸ ਥਾਲੀ 'ਚ ਖਾਧਾ ਹੋਵੇ ਉਸ ਥਾਲੀ 'ਚ ਛੇਦ ਕਰਨ ਦੀ ਲੋੜ ਨਹੀਂ ਹੈ। ਇਹ ਜਾਖੜ ਸਾਹਿਬ ਨੇ ਕੀਤਾ, ਇਹ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ, ਜਿਹੜੇ ਵੱਡੇ ਵੱਡੇ ਲੋਕ ਰਹੇ, ਦੋ ਦੋ ਵਾਰੀ ਮੁੱਖ ਮੰਤਰੀ ਰਹੇ, ਔਰ ਜਿਹੜੇ ਲੋਕ ਚੁਣਾਵ ਹਾਰ ਗਏ ਪਾਰਟੀਆਂ ਦੇ ਪ੍ਰਧਾਨ ਰਹੇ, ਫਿਰ ਉਹਨਾਂ ਨੂੰ ਜਾਖੜ ਸਾਹਿਬ ਵਰਗਿਆਂ ਨੂੰ ਬਾਈ ਇਲੈਕਸ਼ਨ ਲੜਾਇਆ ਗਿਆ। ਹਾਲਾਂਕਿ ਇੰਨੇ ਲੋਕ ਜਿੱਤੇ ਸੀ, 80 ਲੋਕਾਂ ਦੇ ਵਿੱਚ ਜਾਖੜ ਸਾਹਿਬ ਕੇਵਲ ਚੁਣਾਵ ਹਾਰ ਗਏ। ਐਵੇਂ ਬਿੱਟੂ ਜੀ ਸੀਗੇ, ਚੱਬੇਵਾਲ ਸੀਗੇ। ਹੁਣ ਕਹਿੰਦੇ ਕਿ ਅਸੀਂ ਪਾਰਟੀ ਦੇ ਵਿੱਚ ਇਹ ਕਮੀਆਂ ਹੈ, ਬਹੁਤ ਸਾਰੀਆਂ ਹੋਰ ਗੱਲਾਂ ਕਰਦੇ ਹੈ। ਸੋ ਮੈਂ ਸਮਝਦਾ ਕਿ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਕਿ ਸਾਡਾ ਚਿੱਤ ਬੇਈਮਾਨ ਹੋ ਗਿਆ, ਇਸ ਕਰਕੇ ਅਸੀਂ ਚਲੇ ਗਏ, ਅਦਰਵਾਈਜ਼ ਪਾਰਟੀ ਨੇ ਸਾਨੂੰ ਕੋਈ ਕਸਰ ਨਹੀਂ ਛੱਡੀ ਕੁਝ ਦੇਣ ਵੱਲ ਜੋ ਦਿੱਤਾ ਨਾ ਹੋਵੇ। ਜਿਹੜੀ ਇਹ ਚੋਣ ਮੈਂ ਲੜਨ ਜਾ ਰਿਹਾ ਹਾਂ, ਇਹ ਮੈਂ ਚੋਣ ਜਿੱਤ ਹਾਰ ਵਾਸਤੇ ਨਹੀਂ ਲੜਨ ਜਾ ਰਿਹਾ। ਕਈਆਂ ਦੇ ਮਨ 'ਚ ਭੁਲੇਖਾ ਹੈ ਕਿ ਰਾਜਾ ਵੜਿੰਗ ਜਿੱਤੇਗਾ, ਰਾਜਾ ਵੜਿੰਗ ਹਾਰੇਗਾ, ਰਾਜਾ ਵੜਿੰਗ ਦਾ ਕੀ ਬਣੇਗਾ। ਇਹ ਏਜੰਡਾ ਹੀ ਨਹੀਂ ਹੈ। What is the agenda? ਮੈਂ ਦੇਸ਼ ਦੇ ਵਾਸਤੇ ਇਹ ਚੁਣਾਵ ਲੜ ਰਿਹਾ ਹਾਂ, ਦੇਸ਼ ਦੇ ਸੰਵਿਧਾਨ ਦੇ ਲਈ, ਕਨਸਟੀਟਿਊਸ਼ਨ ਦੇ ਲਈ ਮੈਂ ਚੁਣਾਵ ਲੜ ਰਿਹਾ ਹਾਂ। ਅੱਜ ਮੇਰੇ ਦੇਸ਼ ਨੂੰ ਲੋੜ ਹੈ, ਬਾਬਾ ਸਾਹਿਬ ਅੰਬੇਦਕਰ ਦੇ ਦੇਸ਼ ਨੂੰ ਲੋੜ ਹੈ ਕਿ ਅਸੀਂ ਲੋਕ ਜਿਹੜੇ ਇਸ ਦੇਸ਼ ਦੇ ਸੰਵਿਧਾਨ ਨੂੰ ਤੋੜਨਾ ਚਾਹੁੰਦੇ ਨੇ ਔਰ ਜਿਹੜੇ ਇਸ ਦੇਸ਼ ਦੇ ਲੋਕਾਂ ਦੀਆਂ ਵੰਡੀਆਂ ਪਾਉਣਾ ਚਾਹੁੰਦੇ ਨੇ, ਮੈਂ ਉਹਨਾਂ ਦੇ ਖਿਲਾਫ ਤਕੜਾ ਹੋ ਕੇ ਲੜਾਈ ਲੜਾਂ ਔਰ ਦੇਸ਼ ਦੇ ਲੋਕਤੰਤਰ ਔਰ ਪ੍ਰਜਾਤੰਤਰ ਦੀ ਸੇਵਾ ਕਰਾਂ। ਇਸ ਕਰਕੇ ਮੈਂ ਅੱਜ ਲੁਧਿਆਣੇ 'ਚ ਚੁਣਾਵ ਲੜਨ ਵਾਸਤੇ ਆਇਆ ਹਾਂ। ਔਰ ਦੂਸਰਾ ਬਹੁਤ ਵੱਡੀ ਜਿਹੜੀ ਗੱਲ ਹੈ, ਗਦਾਰੀ ਤੇ ਵਫਾਦਾਰੀ, ਜਿਹੜੀ ਬੇਵਫਾਈ ਹੋਈ ਹੈ ਇੱਥੇ, ਜਿਹੜੀ ਮੈਂ ਸਮਝਦਾ ਕਿ ਧੋਖਾ ਹੋਇਆ ਹੈ, ਵੱਡਾ ਬਿਟਰੇ, ਇਸ ਤਰ੍ਹਾਂ ਦਾ ਧੋਖਾ ਸ਼ਾਇਦ ਹੀ ਕਿਸੇ ਵਿਅਕਤੀ ਨੇ ਕੀਤਾ ਹੋਵੇ ਕਿ ਜਿਸ ਵਿਅਕਤੀ ਨੂੰ ਪਰਿਵਾਰ ਨੇ ਸਭ ਕੁਝ ਦਿੱਤਾ, ਜਿਸ ਵਿਅਕਤੀ ਨੂੰ ਉਂਗਲ ਫੜ ਕੇ ਚੱਲਣਾ ਸਿਖਾਏ ਤੋਂ ਲੈ ਕੇ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ, ਉਹ ਇਸ ਤਰ੍ਹਾਂ ਮਾੜੇ ਹਾਲਾਤਾਂ 'ਚ ਜਾਂ ਇਸ ਔਖੇ ਸਮੇਂ ਪਾਰਟੀ ਨੂੰ ਛੱਡ ਕੇ ਚਲਾ ਜਾਵੇ ਤਾਂ ਮੈਨੂੰ ਲੱਗਦਾ ਹੈ ਕਿ ਇਹਨੂੰ ਗਦਾਰੀ ਕਹਿੰਦੇ ਔਰ ਬੇਵਫਾਈ ਕਹਿੰਦੇ, ਔਰ ਅਕਸਰ ਹੀ ਲੋਕ ਗਦਾਰਾਂ ਦੇ ਖਿਲਾਫ ਹੁੰਦੇ ਹੈ। ਔਰ ਅਗਰ ਗਦਾਰ ਨਾ ਹੁੰਦੇ, ਟੂ ਬੀ ਵੈਰੀ ਓਨੈਸਟ, ਤਾਂ ਇਹ ਦੇਸ਼ 1947 ਤੋਂ ਪਹਿਲਾਂ ਆਜ਼ਾਦ ਹੋ ਜਾਣਾ ਸੀ। ਫਿਰ ਭਗਤ ਸਿੰਘ ਨੂੰ ਸ਼ਹਾਦਤ ਦੇਣ ਦੀ ਲੋੜ ਨਹੀਂ ਪੈਣੀ ਸੀ, ਫਿਰ ਲਾਲਾ ਲਾਜਪਤ ਰਾਏ ਜੀ ਨੂੰ ਸ਼ਹਾਦਤ ਦੇਣ ਦੀ ਲੋੜ ਨਹੀਂ ਪੈਣੀ ਸੀ।